ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ YouTube channel ਦੇ ਉੱਪਰ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਪਿੰਡ ਜੋੜ ਸਿੰਘ ਵਾਲੇ ਪਹੁੰਚੇ ਹੋਏ ਆ ਬਾਈ ਹਰਵੇਲ ਦੇ ਫਾਰਮ ਤੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਤੇ ਅੱਜ ਐਨੀਮਲ ਜਿਹੜੇ ਹੈਗੇ ਦੋਸਤੋ ਸੇਲ ਪਰਚੇਜ ਵਾਲੇ, ਵਿਕਰੀ ਵਾਲੇ ਪਸ਼ੂ ਤਕਰੀਬਨ ਇੱਥੇ ਘੱਟੋ ਘੱਟ ਅੱਠ ਤੋਂ ਦਸ ਨਗ ਹੈਗੇ ਆ ਸੇਲ ਵਾਲੇ, ਤੇ ਜਿਨ੍ਹਾਂ ਦੇ ਵਿੱਚ ਦੋਸਤੋ ਤਿੰਨ ਵਹਿੜਾਂ ਹੈਗੀਆਂ ਤੇ ਦੋ ਤੁਹਾਨੂੰ ਮੱਝਾਂ ਝੋਟੀਆਂ ਜਿਹੜੀਆਂ ਵੇਖਣ ਦੇ ਵਿੱਚ ਮਿਲਣਗੀਆਂ। ਪਰ ਅੱਜ ਜਿਹੜੀ ਦੋਸਤੋ ਵੀਡੀਓ ਹੈਗੀ ਆ, ਖਾਸ ਤੌਰ ਤੇ ਆਪਾਂ ਤੁਹਾਨੂੰ ਚਾਰ ਮਾਲੀ ਦਿਖਾਉਣੇ ਆ, ਚਾਰ ਕੱਟੇ ਦਿਖਾਵਾਂਗੇ ਦੋਸਤੋ। ਬਾਈ ਦੇ ਕੋਲ ਤਕਰੀਬਨ ਬੂਰੇ ਤੇ ਨੀਲੀ ਰਾਵੀ ਦੇ ਵਿੱਚ ਤੇ ਮੋਹਰਾ ਦਾ ਇੱਕ ਜਿਹੜਾ ਕੱਟਾ ਵਿਕਾਊ ਹੈਗਾ, ਤੇ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ ਦੋਸਤੋ। ਕੱਟੇ ਜਿਹੜੇ ਹੈਗੇ ਵੀਰ ਨੇ ਤਕਰੀਬਨ ਚਾਰ ਪਾ ਦਿੱਤੇ ਆ, ਸ਼ੌਕੀਨ ਵੀਰਾਂ ਦੇ ਲਈ ਆ, ਜਿਨ੍ਹਾਂ ਨੇ ਅੱਗੇ ਬਰੀਡ ਤੇ ਵੀ ਕੰਮ ਕਰਨਾ ਹੈ। ਤਾਂ ਤੁਸੀਂ ਜਿਹੜੇ ਨੀਲੀ ਰਾਵੀ ਦੇ ਵਿੱਚ ਕੱਟਾ ਤੁਹਾਨੂੰ ਬੂਰਾ ਵੀ ਇੱਕ ਵੇਖਣ ਦੇ ਵਿੱਚ ਮਿਲੇਗਾ, ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਬਾਈ ਹਰਵੇਲ ਦੇ ਕੋਲੋਂ ਲੈ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਠੀਕ ਹੈ ਜੀ। ਤੇ ਵੇਖੋ ਐਨੀਮਲ ਜਿਹੜੇ ਹੈਗੇ ਦੋਸਤੋ ਬਹੁਤ ਵਧੀਆ ਕੋਕਾ ਪੀਸ ਵੀਰ ਦੇ ਕੋਲ ਨੇ। ਤਕਰੀਬਨ ਇਹ ਮੇਲ ਆ ਦੋਸਤੋ, ਚਾਰੇ ਜਿਹੜੇ ਕੱਟੇ ਨੇ ਤਕਰੀਬਨ। ਤੇ ਡਿਮਾਂਡ ਜਿਹੜੀ ਹੁੰਦੀ ਆ ਹਰ ਇੱਕ ਵੀਰ ਦੀ ਹੁੰਦੀ ਆ ਡਿਮਾਂਡ, ਸੋ ਕਿਸੇ ਦੀ ਮੱਝਾਂ ਦੀ, ਝੋਟੀਆਂ ਦੀ, ਵਹਿੜਾਂ ਦੀ, ਤੇ ਉੱਥੇ ਜਿਹੜਾ ਦੋਸਤੋ ਮਾਲੀ ਰੱਖਣ ਦੇ ਸ਼ੌਕੀਨ ਵੀਰਾਂ ਦੇ ਲਈ ਅੱਗੇ ਕੱਟੇ ਵੀ ਬਹੁਤ ਜ਼ਿਆਦਾ ਲੋੜੀਂਦੇ ਹੁੰਦੇ ਆ, ਚਾਹੀਦੇ ਹੁੰਦੇ ਆ। ਤੇ ਚਾਰ ਕੱਟੇ ਦਿਖਾਵਾਂਗੇ ਨੀਲੀ ਰਾਵੀ ਦੇ ਵਿੱਚ। ਜਿਹੜਾ ਵੀ ਤੁਹਾਨੂੰ ਨਗ ਪਸੰਦ ਆਵੇ ਤੁਸੀਂ ਉਸ ਦੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਇਨਫੋਰਮੇਸ਼ਨ ਲੈ ਸਕਦੇ ਜੇ, ਮੁੱਲ ਜਿਹੜਾ ਹੈਗਾ ਸੌਦਾ ਆਪਣਾ ਕਰ ਸਕਦੇ ਹੋ। ਚੱਲਦੇ ਆ ਬਾਈ ਹਰਵੇਲ ਦੇ ਕੋਲ ਵਧੇਰੇ ਡਿਟੇਲ ਦੇ ਲਈ। ਠੀਕ ਹੈ ਜੀ, ਆ ਜਾਓ ਫਿਰ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਹਾਂ ਵਧੀਆ ਵੀਰ, ਠੀਕ ਆ। ਤੇ ਬਾਈ ਹਰਵੇਲ, ਚਾਰ ਨਗ ਆਪਣੇ ਕੋਲ ਅੱਜ ਆ ਕੇ ਮੇਲ ਆ ਗਏ ਆ ਜੀ ਕੱਟੇ।
ਅੱਜ ਚਾਰੇ ਮੇਲ ਆ ਗਏ ਜੀ, ਤਿੰਨ ਨੀਲੀ ਰਾਵੀ ਦੇ ਆ, ਬੂਰਾ ਵੀ ਨੀਲੀ ਰਾਵੀ ਦਾ, ਇੱਕ ਆਪਣੇ ਕੋਲੇ ਘਰੇ ਸੀਗਾ ਮੋਹਰਾ ਦਾ, ਉਹ ਵਿੱਚ, ਤੇ ਇੱਕ ਨਾਗ ਦਾ ਬੱਚਾ, ਕੋਹੇ ਨੂਰ ਦਾ।
ਹਾਂਜੀ। ਹੂੰ ਹੂੰ ਆਹ ਦੇਖੋ ਜੀ। ਚਲੋ ਆਪਾਂ ਕਰਦੇ ਹਾਂ ਜੀ ਸਾਂਝੀ ਗੱਲਬਾਤ। ਪਹਿਲੇ ਨੰਬਰ ਤੇ ਵੀਰ ਆਪਣੇ ਕੋਲ ਬੂਰਾ ਕੱਟਾ ਵਿਕਾਊ ਹੈਗਾ, ਤੇ ਕੀ ਏਜ ਆ ਜੀ?
ਇਹ ਇਹ ਵੀਰ ਜੀ ਦੋ ਤਾਂ ਮਤਲਬ ਚੌਗਾ ਹੋਣਾ ਸ਼ੁਰੂ ਹੋ ਗਿਆ ਵਾ, ਇੱਕ ਦੰਦ ਤੋੜ ਗਿਆ ਚੌਗੇ ਦਾ ਵੀ, ਤਾਂ ਦੋਂਦੇ ਤੋਂ ਉੱਪਰ ਹੋ ਗਿਆ ਇਹ।
ਹਾਂਜੀ ਜੀ,
ਮੱਝਾਂ ਕ੍ਰਾਸ ਕਰਦਾ, ਰੇੜੇ ਤੇ ਵੀ ਲੱਗਾ ਇਹ।
ਠੀਕ ਹੈ।
ਤੇ ਬਾਕੀ ਇਹਦੀ ਮਾਂ ਦਾ ਜਿਹੜਾ ਰਿਕਾਰਡ ਸੀਗਾ ਸੋਲਾਂ ਪਲੱਸ ਆ, ਪਰ ਇਹਦੇ ਬਾਪ ਦਾ ਨਹੀਂ ਪਤਾ ਕਿਹੜਾ ਕਿਹੜਾ।
ਹਾਂਜੀ ਠੀਕ ਹੈ।
ਬਾਕੀ ਇਹ ਚੰਗੀ ਮਤਲਬ ਵਜਨ ਵੱਟੇ ਵਾਲਾ ਮਾਲੀ ਦਾ ਕਰੂੰਗਾ, ਪਰ
ਠੀਕ ਆ। ਮਾਲੀ ਜਿਹੜਾ ਹੈਗਾ ਦੋਸਤੋ, ਉਮਰ ਕਿੰਨੀ ਦੱਸੀ ਵੀਰ?
ਉਮਰ ਚੌਗਾ ਹੋਣਾ ਸ਼ੁਰੂ ਹੋ ਗਿਆ ਇਹ।
ਚੌਗਾ ਹੋਣਾ ਸ਼ੁਰੂ ਹੋ ਗਿਆ। ਠੀਕ ਹੈ ਜੀ।
ਹਾਂ,
ਚੌਕ ਦੇ ਦੰਦ ਜਿਹੜੇ ਭੰਨੇ ਆ, ਤੇ ਫੇਸ ਦੀ ਕੁਆਲਿਟੀ ਤੇ ਅੱਖ ਮਣਕੀ ਆ ਦੋਸਤੋ, ਤੇ ਲਾਲ ਕੋਲੇ ਆ, ਗੁਲਾਬੀ ਜਿਹੜੇ ਸੁਰਖ ਕੋਲੇ ਆ।
ਬਹੁਤ ਸੋਹਣਾ ਸਿੰਘ ਰਿੰਗ ਬਹੁਤ ਸੋਹਣਾ ਲੱਗਾ।
ਤੇ ਬਿਲਕੁਲ ਤੁਸੀਂ ਵੇਖੋ ਪਿੱਠ ਪੁੱਠੇ ਦਾ ਵੇਖੋ, ਜਿਹੜਾ ਕੱਟਾ ਬਹੁਤ ਚੰਗਾ ਸ਼ੌਕੀਨ ਆ, ਵੱਡੀ ਹਾਈਟ ਦੇ ਵਿੱਚ ਆ।
ਉਹ ਖੋਲ ਖੋਲ।
ਠੀਕ ਹੈ ਜੀ। ਤੇ ਟੈਸਟੀਕਲ ਵੱਲੋਂ ਤੁਸੀਂ ਦੇਖੋਗੇ ਤੇ ਬਿਲਕੁਲ ਜਿਹੜੇ ਸਾਫ਼, ਬਿਲਕੁਲ ਸਟੇਟ ਟੈਸਟੀਕਲ ਨੇ। ਤੇ ਅਗਲੇ ਪੈਰਾਂ ਤੇ ਜਵਾਬ ਦੋਸਤੋ, ਤੇ ਮਗਰਲੇ ਪੈਰ ਜਿਹੜੇ ਵਾਈਟ ਹੈਗੇ ਆ। ਆਹ ਦੇਖੋ ਜੀ। ਬਾਕੀ ਪ੍ਰੋਪਰ ਆਪਾਂ ਬਾਹਰ ਤੁਹਾਨੂੰ ਕੱਢ ਕੇ ਖੁੱਲੇ ਦਿਖਾਉਣੇ ਆ। ਆਹ ਦੇਖੋ, ਬੂਰਾ ਨੀਲੀ ਰਾਵੀ ਦਾ ਜਿਹੜਾ ਦੋਸਤੋ ਮਾਲੀ ਆ, ਤਕਰੀਬਨ ਮੱਥਾ ਬੱਲਾ, ਬੱਗੀ ਨਾਸ ਹੈਗੀ ਆ ਪ੍ਰੋਪਰ। ਦੇਖ ਲਓ ਕਰੈਕਟਰ, ਜਿਹੜੀ ਮਾਰਕਿੰਗ ਹੈਗੀ ਆ ਸੋਹਣੀ ਹੈਗੀ ਆ, ਖੂਬਸੂਰਤ ਮਾਰਕਿੰਗ ਆ।
ਬਹੁਤ ਸੋਹਣਾ ਨਿੱਕਾ ਸਿੰਘ ਰਿੰਗ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਦਾ ਜਿਹੜਾ ਦੋਸਤੋ ਬਰੀਡ ਪਰਪਸ ਵਾਸਤੇ ਤੁਸੀਂ ਵਰਕ ਕਰਦੇ ਹੋ ਤਾਂ ਜਿਹੜੇ ਬੱਚੇ ਆ ਵਧੀਆ ਚੰਗੇ ਖੂਬਸੂਰਤ ਬੱਚੇ ਪਾਉਣ ਦੀ ਸੰਭਾਵਨਾ ਮਾਲੀ ਦੀ। ਆਹ ਦੇਖੋ ਜੀ, ਸੋਹਣਾ ਪੁੱਠਾ ਲੱਗਾ ਹੈਗਾ, ਚੌ- ਬਿਲਕੁਲ ਚੌੜਾ ਪੁੱਠਾ ਦੋਸਤੋ। ਤੇ ਏਜ ਅਕੋਰਡਿੰਗ ਦੇਖੀਏ ਤੇ ਹਜੇ ਮਾਲੀ ਨੇ ਪੂਰਾ ਅੱਗੇ ਜਾ ਕੇ ਬੰਨਣਾ ਹੈ। ਜਵਾਨ ਹੁੰਦੇ ਸਮੇਂ ਦੋਸਤੋ ਪੂਰੀ ਹਾਈਟ ਕਰੇਗਾ ਇਹ ਮਾਲੀ। ਤੇ ਬਾਈ ਹਰਵੇਲ ਜੀ, ਕੀ ਮੁੱਲ ਵੀਰੇ, ਡਿਮਾਂਡ ਕਿੰਨੀ?
ਇਹਦੀ ਡਿਮਾਂਡ ਸੰਧੂ ਸਾਹਿਬ ਆਪਾਂ ਫੋਨ ਤੇ ਹੀ ਦੱਸਾਂਗੇ ਜੀ।
ਅੱਛਾ, ਫੋਨ ਤੇ ਕਰੋਗੇ ਹੈ?
ਹਾਂਜੀ,
ਠੀਕ ਹੈ। ਸੋ ਦੋਸਤੋ ਫੋਨ ਤੇ ਜਿਹੜਾ ਤੁਸੀਂ ਵੀਰ ਦੇ ਨਾਲ ਗੱਲਬਾਤ ਕਰ ਲਿਓ ਪ੍ਰਾਈਸ ਦੇ ਬਾਰੇ ਖਾਸ ਤੌਰ ਤੇ। ਸੈਕਿੰਡ ਨੰਬਰ ਤੇ ਇੱਕ ਹੋਰ ਨੀਲੀ ਰਾਵੀ ਦਾ ਕੱਟਾ ਹੈਗਾ ਤਕਰੀਬਨ, ਉਹ ਆਪਾਂ ਤੁਹਾਨੂੰ ਬਾਹਰ ਖੋਲ ਕੇ ਪ੍ਰੋਪਰ ਇਨਫੋਰਮੇਸ਼ਨ ਵੀ ਦੱਸਦੇ ਹਾਂ, ਤੋੜ ਕੇ ਵੀ ਦਿਖਾਉਣੇ ਆ, ਥੋੜ੍ਹਾ ਜਿਹਾ ਬਾਹਰ ਕੱਢ ਲੈਂਦੇ ਆ। ਤੇ ਆਜੋ ਜੀ, ਲੈ ਆਈਏ। ਇਹ ਕੱਟੇ ਦੀ ਜਿਹੜੀ ਦੋਸਤੋ ਖਾਸੀਅਤ ਆ ਇੱਕ, ਜਿਹੜਾ ਬਰੀਡ ਵਾਲਾ ਵਧੀਆ ਬੱਚਾ ਹੋਵੇਗਾ, ਕਿਸੇ ਜਾਤ ਨਸਲ ਦਾ ਹੋਵੇਗਾ, ਫਾਦਰ ਵਾਲੇ ਪੱਖ ਤੋਂ ਤੇ ਮਦਰ ਵਾਲੇ ਪੱਖ ਤੋਂ।
ਇਹ ਸੰਧੂ ਸਾਹਿਬ ਨਾਗ ਦਾ ਬੱਚਾ, ਮਾਂ ਦੀ ਦਾ ਸਤਾਰਾਂ ਪਲੱਸ ਦਾ ਰਿਕਾਰਡ ਆ, ਪ੍ਰੋਪਰ ਲਿਖਤੀ ਰੂਪ ਚ, ਠੀਕ ਆ।
ਤੇ ਅੱਛਾ ਜੀ, ਓਕੇ।
ਤੇ ਬਾਕੀ ਬਹੁਤ ਹੀ ਕੁਆਲਿਟੀ ਵਾਈਜ਼ ਆ, ਜਿੰਨਾ ਵੀ ਕਹਿ ਲਈਏ ਤਾਂ ਮੇਲਿਆਂ ਦੇ ਪਾਉਣ ਵਾਲਾ ਕੱਟਾ ਇਹ।
ਹੂੰ ਹੂੰ ਆਹ ਦੇਖੋ ਜੀ, ਮਾਰਕਿੰਗ ਜਿਹੜੀ ਹੈਗੀ ਦੋਸਤੋ ਪ੍ਰੋਪਰ ਧੁੰਨ ਤੇ, ਚਾਰੇ ਪੈਰਾਂ ਤੇ। ਤੇ ਓਵਰਆਲ ਤੁਹਾਨੂੰ ਮੈਂ ਜਿਹੜਾ ਟੈਸਟੀਕਲ ਵੀ ਦਿਖਾਉਣਾ। ਤੇ ਆਹ ਦੇਖੋ, ਆਹ ਪਿੱਠ ਪੁੱਠਾ ਜੀ ਮਾਲੀ ਤਕਰੀਬਨ ਜਿਹੜਾ ਕੱਟਾ ਉਮਰ ਕਿੰਨੀ ਕੁ, ਦੋ ਕੁ ਸਾਲ ਦੇ ਅੰਦਰ ਹੀ ਹੋਵੇਗਾ ਜੀ?
ਆ ਦੋ ਸਾਲ ਦੇ ਖੀਰਾ ਵਾ, ਦੁੱਧ ਵਾਲੀਆਂ ਦੰਦੀਆਂ ਵਾ।
ਠੀਕ ਹੈ ਜੀ, ਰੋਕ ਲਓ ਜੀ ਇੱਥੇ।
ਬਾਕੀ ਬਹੁਤ ਵਧੀਆ ਚੀਜ਼ ਬਿਲਕੁਲ।
ਆਹ ਦੇਖੋ, ਦਿੱਖ ਬਹੁਤ ਖੂਬਸੂਰਤ ਆ ਮਾਲੀ ਦੀ। ਤੇ ਬਿਲਕੁਲ ਜਿਹੜਾ ਦੋਸਤੋ ਪੂਰਾ ਮੱਥਾ ਜਿਹੜਾ ਬੱਲਾ ਹੈਗਾ, ਬੱਗੀ ਨਾਸ ਤੇ ਬਿਲਕੁਲ ਮਨਕੀ ਅੱਖ, ਠੰਡੇ ਜਿਹੇ ਸੁਭਾਅ ਦਾ ਮਾਲੀ ਹੈ ਦੋਸਤੋ। ਅੱਗੇ ਸ਼ੌਕੀਨ ਵੀਰਾਂ ਦੇ ਲਈ ਆ ਤੋਹਫੇ ਚੀਜ਼ਾਂ ਦੋਸਤੋ, ਨਵੇਂ ਸਾਲ ਤੇ ਜਿਹੜੇ ਆਫਰ ਹੀ ਆ। ਆਹੋ
ਇਹ ਸੰਧੂ ਸਾਹਿਬ ਨਵੇਂ ਸਾਲ ਦੇ ਐਤਕੀ ਆਫਰ ਹੈ, ਚੰਗੀ ਚੀਜ਼
ਆਹ ਬਿਲਕੁਲ। ਆਹ ਵੇਖੋ ਜੀ, ਆਹ ਟੈਸਟੀਕਲ ਵੇਖੋ ਦੋਸਤੋ, ਸ਼ੇਪ ਵੇਖੋ, ਆਕਾਰ ਵੇਖੋ ਟੈਸਟੀਕਲ ਦਾ।
ਬਹੁਤ।
ਤੇ ਆਹ ਜਿਹੜੀ ਦੋਸਤੋ ਨਸਲ ਵਾਲੀ ਬਰੀਡ ਵਾਲੀ ਜਿਹੜੀ ਨਾਗ ਦਾ ਬੱਚਾ ਜੇ ਪ੍ਰੋਪਰ।
ਇਹ ਨਾਗ ਦਾ ਬੱਚਾ ਸੰਧੂ
ਤੇ ਸੋ ਇੱਕੋ ਥਾਂ ਟਿਕਾਣੇ ਤੋਂ ਦੋਸਤੋ, ਇੱਕੋ ਘਰੋਂ ਤੁਹਾਨੂੰ ਜਿਹੜੇ ਚਾਰ ਐਨੀਮਲ ਮਿਲਣੇ ਆ ਕੱਟੇ, ਖਾਸ ਤੌਰ ਤੇ ਮੇਲ। ਸੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ, ਜਿੱਦਾਂ ਦਾ ਮਰਜ਼ੀ ਤੁਸੀਂ ਛਾਣ ਕੇ ਲੈ ਕੇ ਜਾ ਸਕਦੇ। ਕਹਿਣ ਤੋਂ ਭਾਵ ਇਹ ਵੀ ਜਿਹੋ ਜਿਹੀ ਕਿਸੇ ਦੀ ਪਸੰਦ ਹੋਈ ਉਹੋ ਜਿਹਾ ਤੁਹਾਨੂੰ ਜਿਹੜਾ ਐਨੀਮਲ ਮਿਲ ਜਾਊਗਾ।
ਸੰਧੂ ਸਾਹਿਬ ਇਹਦਾ ਇਹਦਾ ਮੁੱਲ ਵੀ ਆਪਾਂ ਫੋਨ ਤੇ ਕਰਾਂਗੇ ਬਿਲਕੁਲ।
ਇਹ ਤਾਂ ਵੀ ਫੋਨ ਤੇ ਆ ਜੀ। ਠੀਕ ਆ। ਇਸ ਤੋਂ ਬਾਅਦ
ਇਹ ਸੰਧੂ ਸਾਹਿਬ ਜੀ ਮੇਰੇ ਕੋਲੇ ਘਰ ਦੀ ਮੱਝ ਹੈ ਕਿ ਆਪਾਂ ਵੇਚੀ ਆ, ਸੋਲਾਂ ਪਲੱਸ ਇਹਦੀ ਮਾਂ ਦਾ ਪਹਿਲੇ ਸੂਏ ਦਾ ਰਿਕਾਰਡ ਸੀਗਾ।
ਹਾਂਜੀ ਹਾਂਜੀ
ਤਾਂ ਇਹ ਖੁਦ ਸਰਤਾਜ ਤਾਲੂ ਦਾ ਬੱਚਾ ਹੈ।
ਜੀ,
ਤੇ ਇਹ ਤੁਸੀਂ ਮੈਂ ਇਹਨੂੰ ਖੋਲ ਕੇ ਦਿਖਾਉਣਾ।
ਠੀਕ ਆ,
ਇਹ ਵੀ ਦੰਦੋਂ ਖੀਰਾ ਮੂੰਹੋਂ
ਠੀਕ ਹੈ ਜੀ।
ਇਹ ਘਰ ਦੀ ਹੋਮ ਬਰੀਡ ਦੇ ਵਿੱਚੋਂ ਆ ਦੋਸਤੋ, ਮੋਹਰਾ ਦੀ ਜਿਹੜੀ ਬਰੀਡ ਬਾਈ ਹੋਰਾਂ ਦੇ ਕੋਲ, ਇਸ ਦੀ ਮਾਂ ਜਿਹੜੀ ਮਦਰ ਰਹੀ ਆ।
ਇਹ ਮੈਂ ਹਰਿਆਣੇ ਤੋਂ ਮੱਝ ਲੈ ਕੇ ਆਂਦੀ, ਹਿਸਾਰ ਤੋਂ, ਇਹਦੀ ਮਾਂ।
ਹਾਂਜੀ, ਠੀਕ ਆ। ਕੱਟਾ ਚੰਗਾ ਸ਼ੌਕੀਨ ਆ ਦੋਸਤੋ, ਬਿਲਕੁਲ ਮੁੰਦਰੀ ਸਿੰਗ ਆ, ਠੀਕ ਆ ਜੀ। ਤੇ ਸਿੰਗ ਰਾਉਂਡ ਸ਼ੇਪ ਦਾ ਵਿੱਚ ਆ ਪੂਰਾ, ਬਿਲਕੁਲ ਨਾਲ ਖੁੱਤੀ 'ਚ ਸਿੰਗ ਲੱਗੂਗਾ। ਤੇ ਓਵਰਆਲ ਜਿਹੜੀ ਹੈ ਦੋਸਤੋ ਬਲੈਕ ਹੈਗਾ, ਮੱਥੇ ਤੋਂ ਲੈ ਕੇ ਜੇਕਰ ਪੂਛ ਤੱਕ ਆਪਾਂ ਗੱਲ ਕਰੀਏ ਤਾਂ ਬਿਲਕੁਲ ਜੈਡ ਬਲੈਕ ਆਪਾਂ ਕਹਿ ਸਕਦੇ ਹਾਂ। ਤੇ ਪ੍ਰੋਪਰ ਟੈਸਟੀਕਲ ਦੀ ਜਿਹੜੀ ਸ਼ੇਪ ਓਵਰਆਲ ਹਰ ਇੱਕ ਜਿਹੜੇ ਮੇਲ ਦੀ ਬਹੁਤ ਵਧੀਆ ਖੂਬਸੂਰਤ ਹੈਗੀ ਆ। ਤੇ ਹਜੇ ਤਕਰੀਬਨ ਇੱਕ ਸਵਾ ਕੁ ਸਾਲ ਦਾ ਜੀ,
ਆ ਡੇਢ ਦੇ ਲਗਭਗ ਹੋਈ ਚੱਲਿਆ ਨਾ।
ਡੇਢ ਕੁ ਸਾਲ ਦੇ ਨੀਅਰ ਅਬਾਊਟ ਜਿਹੜੀ ਇਸ ਦੀ ਉਮਰ ਹੋ ਗਈ ਆ। ਆਹ ਦੇਖੋ
ਇਹ ਸਰਤਾਜ ਤੱਲੂ ਦਾ ਜੀ। ਇਹ ਸਰਚ ਮਾਰ ਸਕਦੇ ਆ ਆਪਾਂ ਕਿਤੇ ਵੀ YouTube ਤੇ, ਨਾਗ ਦੇ ਵੀ ਮਾਰ ਸਕਦੇ ਆ, ਸਰਤਾਜ ਤੱਲੂ ਦੇ ਵੀ।
ਜੀ ਜੀ, ਆਹ ਦੇਖੋ ਦੋਸਤੋ,
ਬਹੁਤ ਸੋਹਣਾ।
ਤੇ ਚੰਗੀ ਬਰੀਡ ਮੋਹਰਾ ਦੇ ਵਿੱਚ ਵੀ ਵੀਰ ਦੇ ਕੋਲ ਜਿਹੜਾ ਇੱਕ ਅਵੇਲੇਬਲ ਹੈਗਾ ਮੇਲ। ਬਾਕੀ ਜਿਹੜੇ ਨੀਲੀ ਰਾਵੀ ਦੇ ਆ ਤਿੰਨ ਕੱਟੇ, ਤੇ ਹੋਮ ਬਰੀਡ ਦੇ ਵਿੱਚੋਂ ਦੋਸਤੋ ਸਰਤਾਜ ਟੱਲੂ ਦਾ ਜਿਹੜਾ ਬੱਚਾ।
ਮਤਲਬ ਚੀਜ਼ ਮੇਨ ਚੀਜ਼ ਹੁੰਦੀ ਜਿਵੇਂ ਦਿਖਾਉਣ ਵਾਲੀ ਆਹ ਚੀਜ਼ਾਂ, ਜਿਵੇਂ ਕੱਲ ਨੂੰ ਬੱਚੇ ਆਉਣੇ ਨਾ, ਬਹੁਤ ਟੌਪ ਦੇ ਆਉਣਗੇ ਇਹਨਾਂ ਦੇ।
ਹੂੰ ਹਵਾਨਾ ਜਿਹੜਾ ਦੋਸਤੋ ਪਸ਼ੂ ਦਾ ਸਟਰਕਚਰ ਉਹਨਾਂ ਜਿਹੜਾ, ਜੇਕਰ ਮਾਲੀਆਂ ਦਾ ਇਹੋ ਜਿਹੀ ਦਿੱਖ ਹੈਗੀ ਆ, ਬਣਾਵਟ ਪਿੱਛੇ ਨੂੰ ਜਿੰਨੀ ਵੀ ਸਟਰਕਚਰ ਹੈਗਾ, ਹਵਾਨੇ ਵੀ ਜਿਹੜੇ ਝੋਟੀਆਂ ਮੱਝਾਂ ਦੇ ਬਿਲਕੁਲ ਉਹੋ ਜਿਹੇ ਦਿੱਖ ਵਾਲੇ ਬਣਨ ਦੀ ਸੰਭਾਵਨਾ ਹੋ ਜਾਂਦੀ ਹੈ ਜੇ ਆਪਾਂ ਮਾਲੀ ਤੋਂ ਜੱਜਮੈਂਟ ਕਰਨੀ ਹੋਵੇ। ਓਵਰਆਲ ਜਿਹੜਾ ਕੱਟਾ ਹੈਗਾ ਖੂਬਸੂਰਤ ਆ, ਰਾਜੀ ਆ, ਕੇਅਰ ਦੇ ਵਿੱਚ ਆ, ਸਾਂਭ ਸੰਭਾਲ ਦੇ ਵਿੱਚ ਆ। ਕਿਸੇ ਵੀ ਵੀਰ ਨੇ ਸ਼ੌਕੀਨ ਨੇ ਖਰੀਦਣਾ ਜ਼ਰੂਰ ਹੱਥ ਪਾ ਸਕਦੇ ਹੋ ਇਹਨੂੰ। ਤੇ ਬਾਈ ਹਰਵੇਲੇ ਦਾ ਮੁੱਲ ਜ਼ਰੂਰ ਦੱਸ ਕੇ।
ਹਾਂ ਸੰਧੂ ਸਾਹਿਬ ਜੀ, ਇਹਦਾ ਜਿਹੜਾ ਲੈਣ ਦੇਣ ਮੁੱਲ ਆ ਸਾਢੇ ਸੈਂਤੀ ਹਜ਼ਾਰ।
ਸਾਢੇ ਸੈਂਤੀ ਹਜ਼ਾਰ।
ਹਾਂਜੀ, ਕੱਟਾ ਮੇਲੇ 'ਚ ਪਾਉਣ ਵਾਲਾ ਸੰਧੂ, ਜਿੱਥੇ ਮਰਜ਼ੀ ਇਹਨੂੰ ਵੇਚ ਸਕਦੇ, ਪਰ ਆਪਾਂ ਚਲੋ ਘਰੇ ਤਿਆਰ ਕੀਤਾ, ਆਪਾਂ ਨੂੰ ਕੋਈ ਇੰਨਾ ਉਹ ਨਹੀਂ।
ਬਿਲਕੁਲ। ਆਹ ਦੇਖੋ ਦੋਸਤੋ, ਬਿਲਕੁਲ ਬਰੀਕ ਜੀ ਚਮੜੀ ਆ ਤੇ ਖੁੱਲਾ ਜਿਹੜਾ ਪਿੰਡਾ ਹੈਗਾ, ਠੀਕ ਹੈ ਜੀ। ਤੇ ਆਹ ਵੇਖੋ ਸਿੰਗ ਸੁੰਗ ਦੀ ਬਣਤਰ,
ਇਹ ਸੰਧੂ ਇਹ ਸੰਧੂ ਦਾ ਕੋਹੀਨੂਰ ਦਾ ਬੱਚਾ,
ਠੀਕ ਹੈ ਜੀ,
ਇਹ ਕੋਹੀਨੂਰ ਦਾ ਬੱਚਾ, ਇਹ ਜੰਪ ਲਾਉਣ ਲੱਗ ਗਿਆ। ਇਹ ਇਹਨਾਂ ਨੇ ਦੋ ਚਾਰ ਪਸ਼ੂ ਕ੍ਰੋਸ ਕੀਤੇ ਆ।
ਠੀਕ ਹੈ ਜੀ, ਠੀਕ ਹੈ। ਇੱਕ ਕੋਹੀਨੂਰ ਦਾ ਜਿਹੜਾ ਦੋਸਤੋ ਪਹਿਲਾਂ ਵੀਡੀਓ ਦੇ ਵਿੱਚ ਵੀ ਆਪਾਂ ਦਿਖਾਇਆ ਸੀਗਾ, ਪਰ ਹਾਂਜੀ
ਇਹ ਵੀ ਗਰੀਬ ਹੈ। ਇਹ ਸੰਧੂ ਸਾਹਿਬ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕਈ ਭੈਣ ਭਰਾ ਸਾਈ ਕਰਕੇ ਮੁੜ ਕੇ ਆਉਂਦੇ ਨਹੀਂ। ਬੇਨਤੀ ਹੈ ਕਿ ਪਹਿਲਾਂ ਹੀ ਆਪਣਾ ਬਿਲਕੁਲ ਉਸੇ ਤਰੀਕੇ ਨਾਲ ਚੀਜ਼ ਖਰੀਦਣ, ਮਾਈਂਡ ਸੈੱਟ ਕਰਕੇ ਕਿ ਆਪਾਂ ਚੀਜ਼ ਖਰੀਦਣੀ ਹੈ। ਸਾਈ ਪਾ ਕੇ ਮੁੜ ਕੇ ਆਪਾਂ ਵੇਟ ਕਰਦੇ ਰਹਿੰਦੇ, ਜਿਹੜੇ ਪਿਛਲਾ ਕਸਟਮਰ ਉਹ ਵੀ ਖਰਾਬ ਹੁੰਦਾ ਵਾ।
ਹੂੰ ਬਾਕੀ ਚਾਰ ਪੰਜ ਹਜ਼ਾਰ ਤਾਂ ਬਾਈ ਤੁਹਾਨੂੰ ਸਾਈ ਦਾ ਹੀ ਆ ਗਿਆ ਹੋਣਾ।
ਤਾਂ ਆਪਣੇ ਆਪ ਚਲੋ ਆਪਣਾ ਆਪਣੀ ਸੋਚ ਹੁੰਦੀ ਕਿ ਅਗਲਾ ਆਪਾਂ ਨੂੰ ਕਵੇ ਕਿ ਵਾਪਸ ਕਰ ਦਿਓ, ਪਰ ਫਿਰ ਵੀ ਬੇਨਤੀ ਹੈ ਕਿ ਸਾਈ ਤੋਂ ਬਿਹਤਰ ਹੈ ਕਿ ਆਪਦਾ ਹੀ ਚੀਜ਼ ਆਪਾਂ ਬੁੱਕ ਕੀਤੀ ਹੈ ਤੇ ਲੈ ਕੇ ਜਾਣਾ
ਹੂੰ ਜੀ। ਸੋ ਦੋਸਤੋ ਰਿਸਪੌਂਸਿਬਿਲਟੀ ਤੁਹਾਡੀ ਹੁੰਦੀ ਆ, ਪਸ਼ੂ ਸਾਈ ਕਰਕੇ ਕਈ ਵਾਰ ਤੁਸੀਂ ਛੱਡ ਦਿੰਦੇ ਹੋ, ਹਜ਼ਾਰ ਪੰਜ ਸੌ ਰੁਪਈਏ ਨੂੰ ਨਹੀਂ ਕੋਈ ਸਮਝਦੇ। ਤੇ ਜੇਕਰ ਅੱਗੋਂ ਮੈਂ ਓਨਰ ਦੀ ਗੱਲ ਕਰਾਂ, ਵਪਾਰੀ ਦੀ ਗੱਲ ਕਰਾਂ, ਜੇਕਰ ਉਹ ਸਾਈ ਕਰਕੇ ਤੁਹਾਡੇ ਨਾਲ ਮੁੱਕਰ ਜਾਵੇ ਤਾਂ ਗੁੱਸਾ ਹਰ ਇੱਕ ਨੂੰ ਲੱਗਦਾ। ਤੇ ਜਿਹੜੀ ਚੀਜ਼ ਹੁੰਦੀ ਹੈ ਦੋਸਤੋ, ਜਿੰਨਾ ਤੁਸੀਂ ਰੇਟ ਫਿਕਸ ਕੀਤਾ ਹੁੰਦਾ, ਤੈਅ ਕੀਤਾ ਹੁੰਦਾ, ਉਨੇ ਦੀ ਚੀਜ਼ ਖਰੀਦ ਲਿਆ ਕਰੋ। ਜੇ ਨਹੀਂ ਖਰੀਦਣੀ ਹੁੰਦੀ ਤਾਂ ਕੋਈ ਗੱਲ ਨਹੀਂ, ਜਿੱਥੇ ਹੋਰ ਵੀ ਵੀ ਉਹ ਕੌਲਾਂ ਕਰਦੇ ਆ, ਫੋਨ ਕਰਕੇ ਪੁੱਛਦੇ ਆ, ਕੋਈ ਚੱਕਰ ਨਹੀਂ, ਸਾਈ ਉੱਥੇ ਕੀਤੀ ਜਾਵੇ ਜਿੱਥੇ ਪਸ਼ੂ ਖਾਸ ਤੌਰ 'ਤੇ ਖਰੀਦਣਾ ਹੁੰਦਾ
ਖਰੀਦਣਾ ਆਪਣਾ। ਕੋਈ ਗੱਲ ਨਹੀਂ, ਆਪਣੀ ਘਰੇ ਪਹਿਲਾਂ ਸਾਰੇ ਮੈਂਬਰ ਸਲਾਹ ਕਰ ਲਿਆ ਕਰਨ ਕਿ ਆਪਾਂ ਲੈਣਾ ਜਾਂ ਨਹੀਂ ਲੈਣਾ।
ਜੀ। ਠੀਕ ਹੈ ਜੀ,
ਇਹਦੇ ਵਿੱਚ ਆਪਾਂ ਕਿਉਂਕਿ ਪਿਛਲਾ ਜਿਹੜਾ ਕਸਟਮਰ ਉਹ ਖਰਾਬ ਨਹੀਂ ਹੁੰਦਾ ਗਾਹਕ।
ਬਿਲਕੁਲ ਜੀ, ਬਿਲਕੁਲ। ਤੇ ਮਾਲੀ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਕਿਉਂਕਿ ਹਰ ਇੱਕ ਵੀਰਾਂ ਦੇ ਸੁਝਾਅ ਹੁੰਦੇ ਆ ਸਿੰਗ ਖੁੱਲ੍ਹਾ ਜਾਂ ਕੁਛ ਵੀ। ਨੀਲੀ ਰਾਵੀ ਦੇ ਵਿੱਚ ਅਕਸਰ ਜਿਹੜਾ ਦੋਸਤੋ ਸਿੰਗ ਖੁੱਲ੍ਹਾ ਹੀ ਪਾਇਆ ਗਿਆ। ਕੋਈ ਬਿਲਕੁਲ ਮੁੰਦਰੀ ਸਿੰਗ ਜਾਂ ਰਿੰਗ ਸਿੰਗ ਮੋਹਰਾ ਦੀ ਝੋਟੀ ਜਾਂ ਕੱਟਾ ਤੁਸੀਂ ਜ਼ਰੂਰ ਖਰੀਦ ਲਿਆ ਕਰੋ ਜੇਕਰ ਸਿੰਗ ਵੇਖ ਕੇ ਖਰੀਦਣਾ। ਪਰ ਇੱਥੇ ਜਿਹੜਾ ਨੀਲੀ ਰਾਵੀ ਦੇ ਵਿੱਚ ਆ ਬਹੁਤ ਖੁੱਲ੍ਹੇ ਖੁੱਲ੍ਹੇ ਸਿੰਗ ਸਿੰਗਾਂ ਦੇ ਜਿਹੜੇ ਐਨੀਮਲ ਹੈਗੇ ਆ ਨੀਲੀ ਰਾਵੀ ਦੇ।
ਬਾਕੀ ਬਹੁਤ ਇੱਕ ਟੈਂਕ ਵਾਂਗੂ ਬਣੂਗਾ, ਮਤਲਬ ਚੰਗਾ ਝੋਟਾ ਬਣੂਗਾ ਇਹ ਹਾਥੀ ਵਾਂਗੂ।
ਆਹ ਵੇਖੋ ਦੋਸਤੋ, ਬਿਲਕੁਲ ਅੱਜ ਨਵੇਂ ਸਾਲ ਤੇ ਦੋ ਹਜ਼ਾਰ ਤੇਈ ਦੀਆਂ ਇੱਕ ਤਾਂ ਸਾਰੇ ਵੀਰਾਂ ਨੂੰ ਵਧਾਈਆਂ ਕੱਲ੍ਹ ਤੋਂ। ਠੀਕ ਹੈ ਬਾਈ ਹਰਵੇਲ?
ਬਿਲਕੁਲ ਜੀ, ਸਾਰਿਆਂ ਨੂੰ ਐਡਵਾਂਸ ਚ ਨਵੇਂ ਸਾਲ ਦੀਆਂ ਦੋ ਹਜ਼ਾਰ ਤੇਈ ਦੀਆਂ ਮੁਬਾਰਕਾਂ।
ਹਾਂਜੀ, ਤੇ ਬਿਲਕੁਲ। ਤੇ ਅੱਜ ਇਕੱਤੀ ਦਸੰਬਰ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਮਾਲੀ ਜਿਹੜੇ ਆ ਵੀਰ ਦੇ ਕੋਲ ਚਾਰ ਆ ਤੇ ਤਸੱਲੀ ਨਾਲ ਤੁਹਾਨੂੰ ਆਪਾਂ ਦਿਖਾਉਣੇ ਆ। ਅੱਜ ਜਿਹੜਾ ਅਖੀਰਲਾ ਮਾਲੀ ਆ ਦੋਸਤੋ, ਨੀਲੀ ਰਾਵੀ ਦਾ ਕੱਟਾ, ਬਿਲਕੁਲ ਬੱਲਾ ਮੂੰਹ ਹੈਗਾ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਇਹੋ ਜਿਹਾ ਪਸ਼ੂ ਖਰੀਦਣ ਦੀ।
ਬਾਕੀ ਚੰਗਾ ਪਿੱਠ ਪੁੜਾ ਇਹਦਾ।
ਤੇ ਪਿੱਠ ਪੁੱਠੇ ਤੋਂ ਵੇਖੋ ਤੁਸੀਂ, ਬਹੁਤ ਵਧੀਆ ਚੰਗੀ ਚੌੜਾਈ ਦੇ ਵਿੱਚ ਆ ਤੇ ਮਾਲੀ ਬਿਲਕੁਲ ਖੁੱਲ੍ਹੇ ਪਿੰਡੇ ਦਾ ਮਾਲੀ ਬਣੇਗਾ ਆਉਣ ਵਾਲੇ ਸਮੇਂ ਦੇ ਵਿੱਚ। ਠੀਕ ਆ, ਆਹ ਦੇਖੋ ਜੀ, ਅੱਜ ਮੇਲ ਚਾਹੇ ਕੱਟੇ ਖਰੀਦਣ ਵਾਲੇ ਵੀਰ ਜਿਹੜੇ ਖਾਸ ਤੌਰ ਤੇ ਜਿਨ੍ਹਾਂ ਨੂੰ ਹੁੰਦਾ ਮਾਲ ਦੇ ਵਿੱਚ ਪਸ਼ੂ ਰੱਖਣ ਦੇ।
ਜਿਹੜੇ ਵੀਰਾਂ ਨੇ ਬਰੀਡ ਤੇ ਕੰਮ ਕਰਨਾ ਨਾ, ਤਾਂ ਉਹੀ ਵੀਰ ਕੰਟੈਕਟ ਕਰਨ ਜਿਹੜੇ ਬਰੀਡਰ ਨੇ ਜਾਂ ਜਿਹੜੇ ਬਰੀਡ ਅੱਗੇ ਬਣਾਉਣਾ ਚਾਹੁੰਦੇ, ਜਾਂ ਜਿਹੜੇ ਕਹਿੰਦੇ ਵੀ ਅਸੀਂ ਘਰੇ ਜਿਹੜਾ ਵੀ ਸਾਹ ਰੱਖਣਾ ਚੱਜ ਦਾ ਹੋਵੇ, ਚੰਗੀ ਕੁਆਲਿਟੀ ਦਾ ਹੋਵੇ।
ਹਾਂ ਹੂੰ ਹੂੰ
ਬਾਕੀ ਬਹੁਤ ਹੀ ਵਧੀਆ ਆਲਾ ਦਰਜੇ ਦੇ ਸਾਰੇ ਬਰੀਡ ਨੇ, ਕੋਈ ਇਹਦੇ ਵਿੱਚ ਅਨਬਰੀਡਡ ਨਹੀਂ ਹੈਗਾ।
ਬਿਲਕੁਲ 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 ਬਿਲਕੁਲ।
ਤੇ
ਅੱਜ ਦੋਸਤੋ ਚਾਰ ਤੁਹਾਨੂੰ ਆਪਾਂ ਕੱਟੇ ਦਿਖਾਇਆ ਮੇਲ, ਤਿੰਨ ਤਾਂ ਨੀਲੀ ਰਾਵੀ ਦੇ ਆ, ਇੱਕ ਮੋਹਰਾ ਦਾ ਦਿਖਾਇਆ।
ਬਾਕੀ ਸੰਧੂ ਸਾਹਿਬ ਇਹਦਾ ਜਿਹੜਾ ਇਹ ਕੋਈ ਮੁਰਦਾ ਵਾ, ਬਿਲਕੁਲ ਪੱਧਰ ਆ ਕੱਟਾ, ਬਹੁਤ ਚੰਗਾ।
ਤੇ ਹਾਂਜੀ ਬਿਲਕੁਲ। ਬਾਕੀ ਵੀਰ ਸਾਰੇ ਪਾਰਖੂ ਹੋ ਦੋਸਤੋ ਤੁਸੀਂ ਹਰ ਇੱਕ, ਠੀਕ ਹੈ ਜੀ।
ਅੱਜ ਕੱਲ੍ਹ ਸਾਰੇ ਸਮਝਦਾਰ ਆ, ਸਾਰੇ ਸਿਆਣੇ ਆ,
ਜਿੱਦਾਂ ਜਿੱਦਾਂ ਦੀ ਕੁਆਲਿਟੀ ਤੁਹਾਨੂੰ ਦੱਸੀ ਆ ਉਦਾਂ ਦੀ ਤੁਸੀਂ ਸਮਝ ਲੈਣੀ ਆ।
ਬਹੁਤ ਹੀ ਵਧੀਆ।
ਤੇ ਟੈਸਟੀਕਲ ਵੀ ਕਿਸੇ ਦਾ ਕੋਈ ਘੁਮਾਓ ਦੇ ਵਿੱਚ ਨਹੀਂਗਾ, ਬਿਲਕੁਲ ਸਟੇਟ ਟੈਸਟੀਕਲ।
ਸਾਰੇ ਪੱਧਰ ਟੈਸਟੀਕਲ ਸਾਰੇ ਬਹੁਤ ਵਧੀਆ,
ਠੀਕ ਹੈ ਜੀ। ਤੇ ਨੀਲੀ ਦਾ ਜਿਹੜਾ ਦੋਸਤੋ ਖਾਸ ਤੌਰ ਵੀਰਾਂ ਦੀ ਬਹੁਤ ਘੱਟ ਡਿਮਾਂਡ ਹੁੰਦੀ ਹੈ, ਬਾਕੀ ਚੋਟੀ ਦੇ ਜਿਹੜੇ ਸ਼ੌਕੀਨ ਵੀਰ ਹੁੰਦੇ ਉਹਨਾਂ ਦੀ ਡਿਮਾਂਡ ਹੁੰਦੀ ਹੈ ਇੱਕ ਨੀਲੀ ਰਾਵੀ ਦੇ ਵਿੱਚ ਬੁੱਲ ਪਾਉਣ ਦੀ, ਚਾਹੇ ਝੋਟੀਆਂ ਦੀ। ਤੇ ਦੋਸਤੋ ਨੀਲੀ ਰਾਵੀ ਦੇ ਵਿੱਚ ਜਿਹੜਾ ਬਿਲਕੁਲ ਤੁਸੀਂ ਵੇਖ ਰਹੇ ਹੋ ਬੂਰੇ ਦੇ ਵਿੱਚ ਮਾਲੀ ਹੈਗਾ ਕੱਟਾ, ਤੇ ਬਿਲਕੁਲ ਧਰਤੀ ਨਾਲ ਕਹਿੰਦੇ ਨਾ ਵੀ ਜਿਵੇਂ ਟੱਚ ਹੁੰਦੀ ਪੂਛ ਹੈ ਇਸ ਮਾਲੀ ਦੀ। ਤੇ ਟੈਸਟੀਕਲ ਵੱਲੋਂ ਵੀ ਤੁਸੀਂ ਦੇਖੋਗੇ ਬਿਲਕੁਲ ਜਿਹੜੇ ਲੌਂਗ ਤੇ ਲੰਮੇ ਟੈਸਟੀਕਲ ਨੇ, ਜਿਹੜੀ ਬਰੀਕ ਸਕਿਨ ਹੈਗੀ ਆਹ ਦੇਖੋ।
ਬਹੁਤ ਵਧੀਆ, ਬਹੁਤ ਪੱਧਰ, ਬਹੁਤ ਵਧੀਆ। ਟੈਸਟੀਕਲ ਸਾਈਡ ਤੋਂ ਸਾਰੇ ਪੱਧਰ ਹੈ।
ਠੀਕ ਹੈ ਜੀ। ਤੇ ਇਹ ਚਾਰ ਜਿਹੜੇ ਦੋਸਤੋ ਵੀਰ ਦੇ ਕੋਲ ਮੇਲ ਅੱਜ ਹੈਗੇ ਸੀਗੇ ਸਾਣ, ਚਾਰ ਕੱਟੇ ਆ ਵਿਕਾਊ ਆ। ਤੇ ਜਿੱਦਾਂ ਦਾ ਵੀ ਕੁਆਲਿਟੀ ਵਾਲਾ, ਜਿੱਦਾਂ ਦਾ ਵੀ ਤੁਹਾਨੂੰ ਲੱਗਦਾ ਹੋਇਆ ਵੀ ਐਨੀਮਲ ਆਪਣਾ ਖਰੀਦਣ ਦੇ ਲਾਇਕ ਆ, ਤੁਸੀਂ ਉਹ ਖਰੀਦ ਸਕਦੇ ਜੇ। ਠੀਕ ਹੈ ਜੀ। ਇੱਕ ਵਾਰੀ ਫੇਰ ਮੈਂ ਰਿਪੀਟ ਕਰ ਦਿੰਦਾ, ਬਿਲਕੁਲ ਬੈਕ ਸਾਈਡ ਤੋਂ ਕੁਆਲਿਟੀ ਜਿਹੜੀ ਆ ਦੋਸਤੋ ਤੁਹਾਡੇ ਸਾਹਮਣੇ ਆ, ਤੇ ਪਸੰਦ ਤੁਸੀਂ ਕਰਨੀ ਆ, ਸੌਦਾ ਤੁਸੀਂ ਕਰਨਾ ਹੈ ਜੀ। ਸੰਪਰਕ ਨੰਬਰ ਬਾਈ ਹਰਵੇਲ ਦੇ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਆਪਾਂ ਕਰ ਦਈਦੇ ਆ। ਠੀਕ ਆ।
ਤੇ ਆਹ ਦੇਖੋ ਜੀ ਮਾਲੀ ਜਿਹੜੇ ਦੋਸਤੋ
ਇਹਦਾ ਸੰਧੂ ਸਾਹਿਬ ਜਿਹੜਾ ਲੈਣ ਦੇਣਾ ਉਹ ਅਠੱਤੀ ਹਜ਼ਾਰ ਰੁਪਇਆ।
ਅਠੱਤੀ ਹਜ਼ਾਰ ਆ ਜੀ।
ਹਾਂਜੀ।
ਠੀਕ ਆ ਬਾਈ, ਲੈਣ ਦੇਣ ਜਿਹੜਾ ਹੈਗਾ ਦੋਸਤੋ ਡਿਮਾਂਡ ਅਠੱਤੀ ਹਜ਼ਾਰ ਰੁਪਈਆ। ਆਹ ਵੇਖ ਲਓ ਜੀ, ਆਹ ਵੇਖੋ ਨਮੂਨਾ।
ਆ ਸਾਰੇ ਮਤਲਬ ਜੰਪ ਨੂੰ ਤਿਆਰ ਨੇ, ਬਟ ਹਜੇ ਨਿਸਰਦੇ ਨਹੀਂ ਹੈਗੇ।
ਠੀਕ ਹੈ ਜੀ। ਤੇ ਹਜੇ ਵੇਖੋ ਜੀ ਕਿੱਡੇ ਕਾਲੇ ਪਏ ਖੜੇ ਆ, ਹੈ ਬਾਈ ਰੁਪਏ।
ਬਿਲਕੁਲ ਨਿਸਰਦੇ ਨਹੀਂ ਹੈਗੇ ਵੈਸੇ, ਬਿਲਕੁਲ ਰੈਡੀ ਨੇ ਸਾਰੇ, ਚੈੱਕ ਚੁੱਕ ਕਰਦੇ ਆ।
ਬਿਲਕੁਲ ਬਿਲਕੁਲ, ਬਾਕੀ ਚੈੱਕ ਚੁੱਕ ਕਰਦੇ ਆ। ਹਾਂ ਹਾਂ ਆ ਲਓ ਦੋਸਤੋ, ਆ ਬਾਈ ਹਰਵੇਲ ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ। ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ, ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਇਹਨਾਂ ਦੀ।